ਤਰਾਦਾ ਸਵਾਮੀ ਜੀ ਸਾਰਿਆਂ ਨੂੰ ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਮਾਈ ਇਸ ਵੀਡੀਓ ਜੀ ਇਸ ਵਿੱਚ ਬਾਬਾ ਜੀ ਦਾ ਹੀ ਮਾਨ ਹੈ ਮੈਂ ਬਾਬਾ ਜੀ ਦਾ ਕਿਥੇ ਗੁਣਗਾਨ ਕਰ ਸਕਦੀ ਆ ਉਹ ਬੇਅੰਤ ਨੇ ਅਪਾਰ ਨੇ ਉਹਨਾਂ ਦੀ ਮਹਿਮਾ ਬਹੁਤ ਜ਼ਿਆਦਾ ਹੈ ਅਸੀ ਤੋ ਸਜੀਵ ਉਹਨਾਂ ਦੀ ਮਹਿਮਾ ਦਾ ਗਿਆਨ ਕਿੱਥੋਂ ਕਰ ਸਕਦੇ ਆ ਮੈਂ ਤਾਂ ਪ੍ਰੇਮ ਤੇ ਚਾਹ ਦੇ ਨਾਲ ਉਹਨਾਂ ਦੇ ਸ਼ਬਦਾਂ ਨੂੰ ਗਾ ਰਹੀ ਆ ਜੀ ਪਲੀਜ਼ ਪਲੀਜ਼ ਬਾਬਾ ਜੀ ਦਾ ਹੀ ਤੁਸੀਂ ਮਾਨ ਵਧਾਓ ਜੀ ਰਾਧਾ ਸਵਾਮੀ ਜੀ ਜੀਵਨ ਦਾ ਮੈਨੂੰ ਆਨੰਦ ਆ ਗਿਆ ਜੀਵਨ ਦਾ ਮੈਨੂੰ ਆਨੰਦ ਆ ਗਿਆ ਜਦੂ ਦਾ ਮੈਂ ਇਹ ਸ਼ੈ ਨਸ਼ਾ ਪਾ ਲਿਆ ਜਦੂ ਦਾ ਮੈਂ ਇਹ ਸ਼ੈ ਨਸ਼ਾ ਪਾ ਲਿਆ ਹੱਸਾਂ ਤੇ ਗਾਵਾ ਖੁਸ਼ੀਆਂ ਮਨਾਵਾ ਹੱਸਾਂ ਤੇ ਗਾਵਾਂ ਖੁਸ਼ੀਆਂ ਮਨਾਵਾਂ ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਹੱਸਾਂ ਤੇ ਗਾਵਾਂ ਖੁਸ਼ੀਆਂ ਮਨਾਵਾਂ ਹੱਸਾਂ ਤੇ ਗਾਵਾਂ ਖੁਸ਼ੀਆਂ ਮਨਾਮ ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ ਜਦੋਂ ਦਮ ਇਹ ਸ਼ੈਨਸ਼ਾ ਪਾ ਲਿਆ ਜਦੋਂ ਦਮ ਇਹ ਸ਼ੈਨਸ਼ਾ ਪਾ ਲਿਆ ਨਾਰਿਆ ਦੁੱਖ ਨਾ ਰਹੀ ਬਿਮਾਰੀ ਨਾਰਿਆ ਦੁੱਖ ਨਾ ਰਹੀ ਬਿਮਾਰੀ ਪਤਾ ਨੇ ਕੇ ਦੇ ਗਿਆ ਪਤਾ ਨਹੀਂ ਕਿਹੜੀ ਦਵਾਈ ਦੇ ਗਿਆ ਜਦੋਂ ਦਾ ਮੈਂ ਇਹ ਸ਼ੈਨਾ ਪਾ ਲਿਆ ਜਦੋਂ ਦਾ ਮੈਂ ਇਹ ਸ਼ੈਨਾ ਪਾ ਲਿਆ ਜੀਵਨ ਦਾ ਮੈਨੂੰ ਆਨੰਦ ਆ ਗਿਆ ਜੀਵਨ ਦਾ ਮੈਨੂੰ ਆਨੰਦ ਆ ਗਿਆ ਜਦੋਂ ਦਾ ਮੈਂ ਇਹ ਸ਼ੈਨਾ ਪਾ ਲਿਆ ਜਦੋਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਨਈਂ ਅਮੇਰੀ ਡਗਮਗ ਡੋਲੇ ਨਈਂ ਅਮੇਰੀ ਡਗਮਗ ਡੋਲੇ ਬੇੜੀ ਦ ਬਨਕੇ ਮਲਾ ਆਗੇਆ ਬੇੜੀ ਦ ਬਨਕੇ ਮਲਾ ਆਗੇਆ ਜਦੋਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਜਦੋਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਸਤਗੁਰ ਮੇਰਾ ਮੈਂ ਸਤਗੁਰ ਦੀ ਸਤਗੁਰ ਮੇਰਾ ਮੈਂ ਸਤਗੁਰ ਦੀ ਮੇਰੇ ਲਈ ਬਨ ਕੇ ਖੁਦਾ ਆ ਗਿਆ ਮੇਰੇ ਲਈ ਬਨ ਕੇ ਖੁਦਾ ਆ ਗਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਆਪਣੀਆਂ ਸੰਗਤਾਂ ਨੂੰ ਆਪੇ ਤਾਰ ਦੇ ਆਪਣੀਆਂ ਸੰਗਤਾਂ ਨੂੰ ਆਪੇ ਤਾਰ ਦੇ ਆਪੇ ਹੀ ਗਲ ਦੇ ਨਾਲ ਲਾ ਲਿਆ ਆਪੇ ਹੀ ਗਲ ਦੇ ਨਾਲ ਲਾ ਲਿਆ ਜਦੋਂ ਦਾਮੇ ਇਹ ਸ਼ੈਨ ਸ਼ਾ ਪਾ ਲਿਆ ਜਦੋਂ ਦਾਮੇ ਇਹ ਸ਼ੈਨ ਸ਼ਾ ਪਾ ਲਿਆ ਜੀਵਨ 'ਚ ਮੈਨੂੰ ਆਨੰਦ ਆ ਗਿਆ ਜੀਵਨ 'ਚ ਮੈਨੂੰ ਆਨੰਦ ਆ ਗਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾ ਲਿਆ ਸਤਗੁਰ ਮੇਰਾ ਅੰਤਰਜਾਮੀ ਸਤਗੁਰ ਮੇਰਾ ਅੰਤਰਜਾਮੀ ਜਿੱਦਨੂ ਦੇਖ ਉਦਰ ਹੀ ਪਾ ਲਿਆ ਤੇਦਰ ਨੂੰ ਦੇਖ ਉਦਰ ਹੀ ਪਾਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਜੀਵਨ ਦਾ ਮੈਨੂੰ ਆਨੰਦ ਆ ਗਿਆ ਜੀਵਨ ਦਾ ਮੈਨੂੰ ਆਨੰਦ ਆ ਗਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਜਦੋਂ ਦਾ ਮੈਂ ਇਹ ਸ਼ੈਨ ਸ਼ਾ ਪਾਲਿਆ ਰਾਦਾ ਸਵਾਮੀ ਜੀ